ਕਿਸਾਨ ਨੇ ਆਪਣੇ ਕਾਰੋਬਾਰ ਨੂੰ ਵਧਾਉਣ ਵਾਸਤੇ ਫਾਰਮ ਬਣਾਇਆ ਸੀ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਦੱਸਦੀ ਕਿ ਤਸਵੀਰਾਂ firozpur ਦੇ ਅ, ਜੀਰਾ ਹਲਕੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਜੀਰਾ ਦੇ ਪਿੰਡ ਗੱਟਾ ਬਾਦਸ਼ਾਹ ਤੋਂ ਤਸਵੀਰਾਂ ਤੁਹਾਨੂੰ ਆਪਣੀ ਸਕਰੀਨ ਤੇ ਦਿਖਾ ਰਿਹਾ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਕਿਸਾਨ ਦਾ ਸ਼ੈੱਡ ਪਾਇਆ ਹੋਇਆ ਸੀ ਜੋ ਕਿ ਢਹਿ ਢੇਰੀ ਹੋ ਗਿਆ। ਦੱਸਦੇ ਕਿ ਕਿਸਾਨ ਦੇ ਵੱਲੋਂ ਕਿਹਾ ਗਿਆ ਹੈ ਕਿ ਪਹਿਲਾਂ ਇੱਕ ਸ਼ੈੱਡ ਪਹਿਲਾਂ ਅ, ਪਾਇਆ ਗਿਆ ਸੀ, ਪਹਿਲਾਂ ਫਾਰਮ ਬਣਾਇਆ ਗਿਆ ਸੀ ਗਾਵਾਂ ਦਾ, ਤਾਂ ਉਹ ਵੀ ਗਾਵਾਂ ਨੂੰ ਬਿਮਾਰੀ ਪੈ ਗਈ, ਜਿਸ ਕਾਰਨ ਉਸ ਦੀਆਂ ਜਿਹੜੀਆਂ ਗਾਵਾਂ ਨੇ ਅ, ਬਿਮਾਰ ਹੋ ਗਈਆਂ, ਤਾਂ ਕੁਝ ਗਾਵਾਂ ਜਿਹੜੀਆਂ ਨੇ ਮਰ ਗਈਆਂ, ਜਿਸ ਦਾ ਉਸ ਨੂੰ ਕਾਫੀ ਭਾਰੀ ਨੁਕਸਾਨ ਜਿਹੜਾ ਝੱਲਣਾ ਪਿਆ। ਉਸ ਤੋਂ ਬਾਅਦ ਉਸਨੇ ਆਪਣੇ ਫਿਰ ਤੋਂ ਪੈਰਾਂ ਤੇ ਖੜੇ ਹੋਣ ਦਾ ਮਨ ਬਣਾਇਆ, ਤਾਂ ਫਿਰ ਮਨ ਬਣਾਇਆ ਕਿ ਅ, ਪੋਲਟਰੀ ਫਾਰਮ ਬਣਾਇਆ ਜਾਵੇ, ਤਾਂ ਆਰਤ ਆੜ੍ਹਤੀਏ ਤੋਂ ਪੈਸੇ ਚੁੱਕ ਕੇ ਉਸਨੇ ਪੋਲਟਰੀ ਫਾਰਮ ਬਣਾਇਆ। ਤਾਂ ਬੀਤੇ ਇਹ ਦਿਨ ਜਿਹੜੀ ਤੂਫਾਨ ਹਨੇਰੀ ਆਈ ਸੀ, ਉਸ ਦੇ ਵਿੱਚ ਉਸ ਦਾ ਪੋਲਟਰੀ ਫਾਰਮ ਦਾ ਜਿਹੜਾ ਸ਼ੈੱਡ ਸੀ ਉਹ ਡਿੱਗ ਗਿਆ, ਜਿਸ ਦੇ ਵਿੱਚ ਉਸਦੇ ਅ, ਤਿੰਨ ਹਜ਼ਾਰ ਚੂਚੇ ਜਿਹੜੇ ਸੀ ਉਹ ਸ਼ੈੱਡ ਥੱਲੇ ਆ ਕੇ ਮਰ ਗਏ, ਜਿਸ ਦਾ ਉਸਨੂੰ ਭਾਰੀ ਨੁਕਸਾਨ ਹੋਇਆ। ਤਾਂ ਹੁਣ ਕਿਸਾਨ ਦੇ ਵੱਲੋਂ ਸਰਕਾਰ ਦੇ ਅੱਗੇ ਅ, ਗੁਹਾਰ ਲਗਾਈ ਜਾ ਰਹੀ ਹੈ ਕਿ ਉਸ ਦੀ ਮਾਲੀ ਮਦਦ ਕੀਤੀ ਜਾ ਸਕੇ, ਤਾਂ ਜੋ ਉਹ ਆਪਣੇ ਪੈਰਾਂ ਤੇ ਮੁੜ ਤੋਂ ਜਿਹੜਾ ਖੜਾ ਹੋ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਸਿੰਘ, ਪਿੰਡ ਗੱਟਾ ਬਾਦਸ਼ਾਹ, ਜੋ ਕਿ ਤਕਰੀਬਨ ਹੀ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲੋਂ ਇਹ ਸ਼ੁਰੂ ਕੀਤਾ ਸੀ ਬਣਾਉਣਾ, ਤੇ ਚਾਰ ਮਹੀਨਿਆਂ ਦੀ ਮਿਹਨਤ ਤੋਂ ਬਾਅਦ ਜਦੋਂ ਇਹ ਆਪਣਾ ਸ਼ੁਰੂ ਕੀਤਾ, ਵਿੱਚ ਬੱਚੇ ਛੱਡੇ, ਤੇ ਅਚਾਨਕ ਹਨੇਰੀ ਆਉਣ ਦੇ ਕਾਰਨ ਜੋ ਵੀ ਸਾਰਾ ਕੁਝ ਸਭ ਤਹਿਸ ਨਹਿਸ ਹੋ ਚੁੱਕਾ ਤੇ ਕੁਝ ਨਹੀਂ ਬਚਿਆ। ਚਾਰ ਹਜ਼ਾਰ ਬੱਚਾ ਸੀ, ਉਹਦੇ ਵਿੱਚੋਂ ਪੱਚੀ ਸੌ ਬੱਚਾ ਯਾਨੀ ਕਿ ਖਤਮ ਹੋ ਚੁੱਕਾ, ਪੰਦਰਾਂ ਸੌ ਬੱਚਾ ਬਚਿਆ। ਤੇ ਇਹੀ ਅਪੀਲ ਕਰਦੇ ਹਾਂ ਕਿ ਵੀ ਐਨ ਆਰ ਆਈ ਵੀਰਾਂ ਵੱਲੋਂ ਜਾਂ ਕੋਈ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਮਦਦ ਕੀਤੀ ਜਾਵੇ।
ਪਹਿਲਾਂ ਵੀ ਕੋਈ ਨੁਕਸਾਨ?
ਪਹਿਲਾਂ ਵੀ ਅੱਜ ਤੋਂ ਜਦੋਂ ਲੰਪੀ ਸਕਿਨ ਆਈ ਸੀ ਕੁਝ, ਤੇ ਉਦੋਂ ਗਾਵਾਂ ਦਾ ਫਾਰਮ ਸੀ ਆਪਣਾ, ਤੇ ਉਹ ਵੀ ਸਾਰਾ ਸਭ ਕੁਝ ਖਤਮ ਹੋ ਗਿਆ। ਅੱਠ ਦਸ ਲੱਖ ਦਾ ਉਦੋਂ ਨੁਕਸਾਨ ਹੋਇਆ, ਅੱਠ ਤੋਂ ਦਸ ਲੱਖ ਦਾ ਹੀ ਹੁਣ ਹੋ ਚੁੱਕਾ ਜੀ। ਹਾਂਜੀ, ਕਾਰਨ ਤਾਂ ਹੜ੍ਹਾਂ ਦੀ ਤਾਂ ਹਰ ਵਾਰੀ ਮਾਰ ਪੈਂਦੀ ਹੈ ਜੀ। ਉਦੋਂ ਵੀ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਆਏ ਹੜ੍ਹ, ਉਦੋਂ ਵੀ ਸਾਰੀ ਮਾਰ ਪਈ, ਤੇ ਹਰ ਵਾਰੀ ਜਦੋਂ ਵੀ ਹੜ੍ਹ ਆਉਂਦੇ ਉਦੋਂ ਮਾਰ ਪੈਂਦੀ ਪੈਂਦੀ ਹੈ ਜੀ। ਸਰਕਾਰ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਕੁਝ ਨਾ ਕੁਝ ਤਾਂ ਸਾਡੇ ਬਾਰੇ ਮੰਨ ਲਓ ਸੋਚਿਆ ਜਾਵੇ ਤੇ ਕੁਝ ਮਦਦ ਕੀਤੀ ਜਾਵੇ ਜ਼ਰੂਰ।
ਸੁਖਵਿੰਦਰ ਸਿੰਘ ਗੱਟਾ ਬਾਦਸ਼ਾਹ, ਸਾਬਕਾ ਸਰਪੰਚ, ਬੇਨਤੀ ਕਰਦਾ ਜੀ, ਇਹਨਾਂ ਬੱਚਿਆਂ ਦਾ ਬਹੁਤ ਵੱਡੇ ਪੱਧਰ ਤੇ ਅੱਗੇ ਵੀ ਇਹਨਾਂ ਦੱਸਿਆ ਜਿਵੇਂ ਗਾਵਾਂ ਦਾ ਫਾਰਮ ਸੀ, ਉਹਦਾ ਨੁਕਸਾਨ ਹੋਇਆ। ਹੁਣ ਜਿਹੜਾ ਇਹਨਾਂ ਪੋਲਟਰੀ ਫਾਰਮ ਖੋਲ੍ਹਿਆ, ਇਹ ਅੱਜ ਵੀਰਵਾਰ ਜਿਹੜਾ ਹਨੇਰੀ ਆਈ ਹੈ, ਬਹੁਤ ਵੱਡੇ ਪੱਧਰ ਤੇ ਇਹਨਾਂ ਦਾ ਨੁਕਸਾਨ ਹੋਇਆ।
ਇਸ ਕਰਕੇ ਬੇਨਤੀ ਕਰਨੀ ਚਾਹੁੰਦੇ ਆ ਸਰਕਾਰ ਨੂੰ ਵੀ, ਐਨ ਆਰ ਆਈ ਵੀਰਾਂ ਨੂੰ ਵੀ, ਹੋਰ ਮੇਰੇ ਜਿਹੜੇ ਇੱਥੇ ਵੀ ਆ ਵੀਰ, ਆਪਾਂ ਇਹਨਾਂ ਦੀ ਜਿੰਨੀ ਵੀ ਸਪੋਰਟ ਕਰ ਸਕਦੇ ਆ ਕਰੀਏ, ਇਹਨਾਂ ਦੀ ਮਦਦ ਕਰੀਏ ਕਿ ਛੋਟਾ ਜ਼ਿਮੀਂਦਾਰ ਹੈ, ਕੋਈ ਇੰਨੇ ਵੱਡੇ ਜ਼ਿਮੀਂਦਾਰ ਨਹੀਂ ਕਿ ਇਹਨਾਂ ਦੀ ਪੂਰਤੀ ਹੋ ਸਕੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਆਪਾਂ ਇਹਨਾਂ ਦੀ ਜਿੰਨੀ ਵੀ ਸਪੋਰਟ ਕਰ ਸਕਦੇ ਆ ਕਰੀਏ ਤੇ ਇਹਨਾਂ ਦੀ ਮਦਦ ਥੋੜ੍ਹੀ ਥੋੜ੍ਹੇ ਨਾਲ ਆਪਾਂ ਜਿਵੇਂ ਥੋੜ੍ਹੀ ਥੋੜ੍ਹੀ ਵੀ ਮਦਦ ਕਰ ਦਈਏ ਤੇ ਇਹਨਾਂ ਦੀ ਮਦਦ ਹੋ ਜਾਣੀ ਹੈ। ਨਹੀਂ ਤੇ ਛੋਟਾ ਜ਼ਿਮੀਂਦਾਰ ਥੱਲੇ ਨੂੰ ਜਾ ਰਿਹਾ ਤੇ ਉਹਦੀ ਇਸ ਪੋਜੀਸ਼ਨ ਤੇ ਚਲੇ ਜਾਂਦਾ, ਜਿਵੇਂ ਆਪਾਂ ਅੱਗੇ ਵੀ ਸੋਚਦੇ ਵੀ ਇੱਧਰ ਮਾਨਸਾ ਵਿੱਚ ਖੁਦਕੁਸ਼ੀਆਂ ਹੋਈਆਂ, ਜਦੋਂ ਬੰਦਾ ਟੈਨਸ਼ਨ 'ਚ ਚੌਵੀ ਘੰਟੇ ਰਹਿੰਦਾ ਫਿਰ ਉਹ ਉਸ ਪਾਸੇ ਨੂੰ ਤੁਰ ਪੈਂਦਾ ਤੇ ਛੋਟਾ ਜ਼ਿਮੀਂਦਾਰ ਛੋਟਾ ਹੋ ਜਾ ਹੁੰਦਾ ਜਾ ਰਿਹਾ। ਇਸ ਕਰਕੇ ਆਪਾਂ ਸਾਰੇ ਐਨ ਆਰ ਆਈ ਵੀਰਾਂ ਨੂੰ ਤੇ ਸਰਕਾਰ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਕੁਛ ਨਾ ਕੁਛ ਜਿੰਨਾ ਵੀ ਹੋ ਸਕਦਾ ਇਹਨਾਂ ਵੀ ਛੋਟੇ ਬੱਚਿਆਂ ਦੀ ਮਦਦ ਕੀਤੀ ਜਾਵੇ। ਇਹਨਾਂ ਉਸ ਕਹਿੰਦਾ ਖੇਮਾ ਦਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।